ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਰੇ ਆਪਣੀ ਜ਼ਿੰਦਗੀ ਵਿੱਚ ਰਾਜ਼ੀ ਖੁਸ਼ੀ ਰਹਿਣ ਜੀ। ਲਓ ਜੀ, ਹੋ ਗਏ ਜੀ ਤਿਆਰ ਸਾਰੇ ਤੇ ਹੁਣ ਚੱਲ ਪਏ ਜੀ ਅਸੀਂ ਫਤਿਹਗੜ੍ਹ ਸਾਹਿਬ ਨੂੰ ਮੱਥਾ ਟੇਕਣ ਜੀ। ਤੇ ਬੱਚੇ ਵੀ ਤਿਆਰ ਹੈ। ਆਓ ਤੁਹਾਨੂੰ ਦਿਖਾਈਏ ਹੁਣ ਬੱਚੇ, ਤਿਆਰੀ ਬੱਚਿਆਂ ਦੀ। ਅਭੀ ਨੂਰ ਸਿੰਘ ਨੇ ਵੀ ਟੌਰ ਕੱਢ ਲਈ ਤੇ ਜਸਰੀਤ ਨੇ ਵੀ। ਜਸਰੀਤ ਆ ਕੇ ਖਾ ਰਹੀ ਹੈ ਬਈ ਅਮਰੂਦ।
ਅਮਰੂਦ।
ਕਿੱਥੇ ਤੇ ਲਿਆਈ ਤੂੰ ਅਮਰੂਦ?
ਸ਼ਾਨ ਨੇ ਦਿੱਤਾ।
ਹੈ
ਗੁਰਦੁਆਰੇ ਤਿਆਰ ਹੀ ਨਹੀਂ ਤੇ ਕੱਲ ਸ਼ਾਨ ਨੇ ਦਿੱਤਾ ਹੈ।
ਸ਼ਨ ਵੀਰਾ ਬੜਾ ਹੈ ਤੇਰੇ ਨਾਲੋਂ। ਸ਼ਨ ਵੀਰਾ ਕਿਆ ਕਰਦੇ? ਠੀਕ ਹੈ ਪੁੱਤ,
ਕਿ ਮੈਂ ਕੱਟਿਆ।
ਚੱਲੀਏ ਫਿਰ? ਹਾਂਜੀ, ਤਿਆਰੀ ਖਿੱਚ ਲਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤਾਂ ਠੀਕ ਹੈ। ਕਿੰਨਾ ਟਾਈਮ ਲਾਇਆ ਤਿਆਰ ਹੋਣ ਨੂੰ?
ਚਲੋ।
ਘੰਟਾ ਦੋ ਲੱਗ ਗਏ।
ਹਮ, ਦੋ ਕਿਹੜੇ ਘੰਟੇ ਹੋਏ?
ਪੰਦਰਾਂ ਮਿੰਟ ਇੱਕ ਮਿੰਟ ਕਿਹਾ ਤਾਂ ਪੰਦਰਾਂ ਮਿੰਟ।
ਕੰਮ ਤਾਂ ਤੁਹਾਡਾ ਹੀ ਨਹੀਂ ਨਿਬੜਿਆ ਜੀ ਪਹਿਲਾਂ। ਵੀਡੀਓ ਪਤਾ ਨੀ ਕਿਹੜੀ।
ਮੇਰਾ ਮੇਰਾ ਤਾਂ ਕੰਮ, ਮੇਰੇ ਕੰਮ ਕਿਆ, ਮੈਂ ਤਾਂ ਕੱਪੜੇ ਪਾ ਲਏ।
ਮੇਰਾ ਤਾਂ ਕੰਮ ਨਿਬੜਿਆ ਹੋਇਆ, ਕੱਪੜੇ ਵੀ ਧੋਣੇ ਤੇ ਭਾਈ।
ਬੰਦੇ ਕਾਬੂ ਕਰਨੇ ਔਖੇ ਹੋ ਗਏ। ਇਹ। ਇਹ ਕਹਿੰਦੇ ਡਾਣਾ ਨਹੀਂ, ਠੰਡ ਲੱਗਦੀ, ਫਲਾਣਾ ਧਮਕਾ। ਦੇਖੋ ਅੱਜ ਧੁੱਪਾਂ ਨਿਕਲੀ।
ਪਾਪਾ ਕਹਿੰਦਾ ਸੀ ਨਾ।
ਚੱਲੀਏ ਪੁੱਤ ਫਿਰ, ਚੱਲੀਏ।
ਪਾਪਾ,
ਹੈਂ, ਤੰਗ ਨਹੀਂ ਕਰਨਾ ਹੈਗਾ ਰਸਤੇ 'ਚ।
ਪਾਪਾ,
ਕਿਆ ਕਿਆ ਚੀਜ਼ ਲੈਣੀ ਹੈ?
ਮੋ ਮੈਂ ਲੈਣੀ ਹੈ।
ਠੀਕ ਹੈ, ਦਵਾ ਦੂੰਗਾ ਮੈਂ ਤੇਰੀ ਚੀਜ਼, ਮੈਨੂੰ ਪਤਾ ਤਾਂ ਕਿਆ ਲੈਣਾ।
ਮੈਂ ਵੀ ਮੇਰਾ ਬੱਦੇ ਨਾਲ ਮਿਲਿਆ ਡਰਾ।
ਦਵਾ ਦੂੰਗਾ, ਦਵਾ ਦੂੰਗਾ। ਚੱਲੀਏ ਫਿਰ?
ਮੈਨੂੰ ਵੀ ਸਾਰੀ ਵੱਡੀ।
ਲਓ ਜੀ, ਚੱਲੀਏ ਜੀ ਫਿਰ।
ਪਾਪਾ, ਗੱਲ ਸੁਣੋ, ਜ਼ਿਆਦਾ ਅਸੀਂ ਨਹਾਉਂਦੇ ਜ਼ਿਆਦਾ ਅਸੀਂ ਨਹਾਉਂਦੇ ਨਹੀਂ, ਜ਼ਿਆਦਾ ਧੁੱਪ ਨਿਕਲ ਜਾਂਦੀ ਆ, ਉਹਨਾਂ ਨੂੰ ਨਹਾ ਕੇ ਹਟੀ ਆਹ।
ਚੱਲੇ ਜੀ ਅਸੀਂ ਮੱਥਾ ਟੇਕਣ। ਚਲੋ ਠੀਕ ਹੈ, ਚਲੋ ਜੀ, ਠੀਕ ਹੈ, ਚੱਲਦੇ ਹਾਂ ਜੀ। ਚੱਲੀਏ ਫਿਰ?
ਹਾਂਜੀ।
ਮੋਟਰਸਾਈਕਲ ਸਟਾਰਟ ਕਰ ਲੈਣ ਦਿਓ ਮੈਨੂੰ। ਠੀਕ ਹੈ, ਚੰਗਾ ਜੀ। ਚਲੋ ਜੀ, ਚਲੋ ਅਭੀ ਨੂੰ ਰਾਜਾ ਪੁੱਤ। ਲਓ ਜੀ, ਮੇਰਾ ਪੁੱਤ ਬੈਠਣ ਲੱਗਿਆ। ਬੈਠੋ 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 ਬੈਠੋ। ਉਹ ਬੈਠ ਗਿਆ ਓਏ, ਬੈਠ ਗਿਆ, ਬੈਠ ਗਿਆ। ਲਓ ਜੀ, ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ
ਚਲੋ ਚੱਲੀਏ, ਕਿੱਥੇ ਜਾਣਾ? ਸ੍ਰੀ ਫਤਿਹਗੜ੍ਹ ਸਾਹਿਬ ਜੀ।
ਸਾਹਿਬ।
ਇੱਕ ਛੋਟਾ ਜਿਹਾ ਰੌਲਾ ਹੋ ਗਿਆ ਜੀ। ਅਭੀ ਕੋ ਕਿਆ ਰੌਲਾ ਹੋ ਗਿਆ?
ਪਾਪਾ, ਮੈਂ ਅਮ, ਸਿੱਕੇ ਲੈ ਲੈਣੇ, ਮ- ਮੇਰੇ ਸਿੱਕੇ ਲੈ ਲੈਣੇ ਬਹੁਤ ਸਾਰੇ, ਫਿਰ ਇਹਨੇ ਮੇਰੇ ਬਹੁਤ ਸਾਰੇ ਪੈਸੇ ਲਏ, ਫਿਰ ਮੈਂ ਆ ਕੇ ਦੇਖੂ ਇਹਨੇ ਕਿਹਨੇ ਮੇਰੇ ਪੈਸੇ ਚੁਰਾ।
ਨਹੀਂ, ਫੇਰ ਹੁਣ ਤੂੰ ਕਿੱਥੇ ਲੁਕੋ ਕੇ ਆਇਆ ਆਪਣਾ ਬਟੂਆ?
ਮੈਂ ਗੰਦ ਕਰ।
ਅੱਛਾ ਠੀਕ, ਚਲੋ ਇਹ ਆਪਣਾ ਬਟੂਆ ਲੁਕੋਏ ਜੀ ਤੇ ਹੁਣ ਅਸੀਂ ਚੱਲੇ ਆ ਜੀ ਹਾਂ ਫਤਿਹਗੜ੍ਹ ਸਾਹਿਬ ਯਾਤਰਾ ਸ਼ੁਰੂ ਕਰਨ ਲੱਗੀ।
ਫਤਿਹਗੜ੍ਹ ਸਾਹਿਬ।
ਇਹਨੇ ਆਪਣਾ ਬ- ਬਟੂਆ ਲੁਕੋਤਾ ਜੀ, ਆਪਣਾ ਅੰਦਰ ਰੱਖਿਆ ਹੋਇਆ। ਹੁਣ ਇਹਨੇ ਮੇਰੇ ਕੰਨ 'ਚ ਦੱਸਤਾ, ਹੁਣ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦਾ ਕਿੱਥੇ ਰੱਖਿਆ। ਚਲੋ ਜੀ, ਚਲੋ ਚੱਲਦੇ ਹਾਂ। ਚਲੋ ਮੰਮਾ ਨੂੰ ਦਿਖਾ ਦੇ, ਮੰਮਾ ਬੈਠ ਗਈ,
ਹਾਂਜੀ।
ਮੈਂ ਫੜਨਾ।
ਜਸਰੀਤ ਬੈਠ ਗਈ। ਜਸਰੀਤ ਦਿਖਾਈ ਆਪਣੀ। ਵਾਹਿਗੁਰੂ। ਚਲੋ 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 ਚਲੋ।
ਚੱਲ ਬੰਦ ਕਰ ਦੇ ਪੁੱਤ। ਆਪਾਂ ਮੋਟਰਸਾਈਕਲ ਦੀ ਕਿਆ ਕਰਾਉਣ ਲੱਗੇ? ਇੱਕ ਚੈਨ ਟਾਈਟ ਕਰਾਉਣੀ ਹੈ, ਇੱਕ ਹਵਾ ਚੈੱਕ ਕਰਾ ਲਈ, ਇੱਕ ਹਵਾ ਭਰਾਉਣੀ ਆ।
ਇੱਕ ਹਵਾ ਭਰਾਨੀ ਹੈ।
ਦੇਖੀ ਅੱਜ ਆ ਜਾ। ਲੋ ਜੀ, ਤਾਂ ਇਹਦੀ ਚੈਨ ਟਾਈਟ ਲੱਗੇ ਕਰਾਉਣ, ਇੱਕ ਹਵਾ। ਲਓ ਜੀ, ਆਪਾਂ ਨੇ ਹੁਣ ਤੇਲ ਪਾਣੀ ਤੇਲ ਪਾਣੀ ਤਾਂ ਪੈਣਾ ਹਜੇ।
ਹਮ
ਆਪਾਂ ਨੇ ਹਵਾ ਹਵਾ ਭਰਾ ਲਈ, ਚੈਨ ਟਾਈਟ ਕਰਾ ਲਈ ਤੇ ਹਵਾ ਭਰਾ ਲਈ, ਤੇ ਅਸੀਂ ਹੁਣ ਤੁਰ ਪਏ ਸੀ ਬਲਾਕ ਤੇ।
ਫਿਰ ਕਦੀ ਮੰਮਾ ਜੀ,
ਮੰਮਾ ਤਾਂ ਹੁਣ ਦਿਖਦੀ ਨਹੀਂ ਹੈਗੀ। ਚੱਲ ਮੰਮਾ ਰਹਿਣ ਦੇ, ਹੁਣ ਤੂੰ ਹੀ ਦਿਖ ਲੈ। ਚੱਲ ਠੀਕ ਹੈ ਜੀ, ਚਲੋ ਠੀਕ ਹੈ ਜੀ, ਹੁਣ ਮਿਲਦੇ ਆ ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਊਂਗੇ। ਠੀਕ ਹੈ ਜੀ। ਮੰਮਾ ਬੈਠੀ ਹੈ ਬੈਕੜੀ। ਚਲੋ ਠੀਕ ਹੈ, ਚੰਗਾ ਜੀ। ਲਓ ਜੀ ਸੰਗਤ ਜੀ, ਪਹੁੰਚ ਗਏ ਬਾਬਾ ਜੀ ਦੇ ਦਰਬਾਰ ਵਿੱਚ, ਸ੍ਰੀ ਫਤਿਹਗੜ੍ਹ ਸਾਹਿਬ ਜੀ। ਆਓ ਜੀ, ਕਰੋ ਜੀ ਦਰਸ਼ਨ। ਚਲੋ ਪੁੱਤ ਚਲੋ, ਉਹ ਉੱਥੇ ਖੋਲ ਦਿੰਦੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਜੀ। ਓ ਲਓ ਜੀ ਦਰਸ਼ਨ ਸ੍ਰੀ ਫਤਿਹਗੜ੍ਹ ਸਾਹਿਬ। ਹਾਂ ਉਰੀ ਖੋਲਦਾ, ਮੈਂ ਵੀ ਖੋਲਦਾ, ਖੋਲ ਖੋਲੋ। ਵਾਹਿਗੁਰੂ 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 ਵਾਹਿਗੁਰੂ। ਸੰਗਤ ਬਾਬਾ ਜੀ ਬਹੁਤ ਹੈ। ਮੋਟਰਸਾਈਕਲ ਖੜਾਉਣੇ ਨੂੰ ਸਟੈਂਡ 'ਤੇ ਜਗ੍ਹਾ ਹੈ ਨਹੀਂ, ਮਾੜਾ ਜਿਹਾ ਵੇਟ ਕਰਕੇ ਲਾਉਣਾ ਪੈਂਦਾ। ਵਾਹਿਗੁਰੂ ਵਾਹਿਗੁਰੂ। ਹੱਥ ਜੋੜ ਦੋਨੇ।
ਮੰਮਾ ਕਿੱਧਰ ਗਈ?
ਇੱਕ ਮਿੰਟ
ਬੜਾ ਦਾ
ਫੜੀ ਆ ਬਣਾ ਦੇ ਵੀਡੀਓ ਸਾਡੀ।
ਫਤਿਹਗੜ੍ਹ ਸਾਹਿਬ।
ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ।
ਪਤਾ ਕਿੱਦਾਂ ਇਹ?
ਨਾਮ ਵਾਹਿਗੁਰੂ।
ਮੰਮਾ, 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 ਪਾਪਾ ਵੀ ਨੂੰ ਨਾ ਸਾਈਡ ਕਰਿਓ ਆਪਣਾ ਮੂੰਹ ਦੀ।
ਚਲੋ ਆ ਜਾਓ।
ਪਾਪਾ, ਤੈਨੂੰ ਵੀ ਕਸਮ, ਪਰ ਮੈਂ ਪੈਰ ਰੱਖਿਆ, ਮੱਛੀ ਨੇ ਕੁਝ ਨਹੀਂ ਕਰਿਆ, ਮੇਰੇ ਸਾਹਮਣੇ ਟਿਕ ਗਈ।
ਆ ਜਾ ਯਾਰ ਪੁੱਤਰ। ਵਾਹਿਗੁਰੂ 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 ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਉਹਦੀ ਅਭੀ ਯੈਲੋ ਯੈਲੋ ਮੱਛੀ, ਯੈਲੋ ਯੈਲੋ ਮੱਛੀ, ਉਹ ਯੈਲੋ ਯੈਲੋ ਮੱਛੀ, ਯੈਲੋ ਯੈਲੋ। ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਲਓ ਜੀ ਸੰਗਤ ਜੀ, ਪਹੁੰਚ ਗਏ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਜੀ। ਆ ਵੀ ਤੁਹਾਨੂੰ ਇੱਥੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ। ਚਲੋ ਜੀ, ਚੱਲਦੇ ਆਂ ਗੁਰਦੁਆਰਾ ਸਾਹਿਬ ਚ ਹੁਣ ਦਰਸ਼ਨ ਕਰਨ।
ਰਾਹਤ ਆਪ ਜੀ ਕਰਾਈ। ਲੜੀਵਾਰ ਪਾਵਨ ਵਿਚਾਰ ਕਥਾ ਸਰਵਣ ਕਰਕੇ ਹੋਰ ਲਾਭ ਪ੍ਰਾਪਤ ਕਰੀਏ। ਕਥਾ ਦੀ ਲੜੀ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਧੰਨ ਗੁਰੂ ਨਾਨਕ ਸਾਹਿਬ ਪਰਮ ਕਿਰਪਾਲੂ ਦਾਤਾ ਜੀ, ਅਕਾਲ ਪੁਰਖ ਵਾਹਿਗੁਰੂ ਜੀ ਦਾ ਸਰਵਣ ਸਰੂਪ ਹਨ। ਦੁੱਖ ਨਿਵਾਸ ਕਰਨ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ ਭਗਤਾਂ ਨੂੰ ਸਦਾ ਹੀ ਸਾਂਭ ਭਰੋਸਾ ਕਰਦੇ। ਆਪ ਨਿਰਾਲੀ ਲੈ ਕੇ ਗੁਰੂ ਨਾਨਕ ਸਾਹਿਬ ਆਏ, ਜਗਤ ਦੇ ਗੁਰੂ ਸਿੱਖਾਂ ਦੇ ਸੁੱਖ ਦੇਣ ਵਾਲੇ। ਭਾਈ ਮਹਾਰਾਜ ਕਹਿੰਦੇ, ਤੂੰ ਸਾਹਿਬ ਜੀ ਸੁਣੋ। ਸੱਚਖੰਡ ਚੋਂ ਫਿਰ ਮੰਡਲ ਦੇ ਗੁਰੂ ਨਾਨਕ ਸਾਹਿਬ ਜੀ ਆ ਕੇ ਸਾਨੂੰ ਕਿਹੋ ਜਿਹਾ ਰੂਪ ਹੈ, ਕਿਹੋ ਜਿਹੇ ਦਰਸ਼ਨ ਹੈ, ਤੁਸੀਂ ਉਹਨਾਂ ਨੂੰ ਕਿਵੇਂ ਨਮਸਕਾਰ ਕੀਤੀ, ਕਿਉਂਕਿ ਅੱਗੇ ਤੱਕ ਤੇ ਹੋਇਆ ਨਹੀਂ, ਦੇਹ ਦੇ ਸਮੇਤ ਕੋਈ ਸੱਚਖੰਡ ਨਹੀਂ ਗਿਆ। ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ, ਧਰੂ ਭਾਈ ਜੀ ਸੁਣੋ, ਸਾਰਿਆਂ ਵਿੱਚ ਇੱਕੋ ਹੀ ਜੋਤ ਹੈ ਪ੍ਰਭੂ ਦੀ, ਸਦਾ ਲਿਪਤ ਹੈ ਇੱਕ ਰਸ। ਸੁਣ ਕੇ ਧਰੂ ਨੇ ਬੜੀ ਖੁਸ਼ੀ ਕੀਤੀ, ਆਖਿਆ ਨਿਰੰਕਾਰ ਦੇ ਤੁਸੀਂ ਅਵਤਾਰ ਹੋ, ਨਿਸ਼ਚਾ ਅਤਿਅੰਤ ਬੜਾ ਗੂੜਾ ਹੈ।
ਦੋਨੇ ਹੱਥ ਭਰ ਲਿਆ, ਦੋਨੇ ਹੱਥ 'ਚ ਭਰ ਲਈ ਪੁੱਤ।
ਸਿੱਕੇ ਦੇਖेंगे ਆਪਾਂ।
ਵਾਹਿਗੁਰੂ, ਆਜੋ ਆਜੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ। ਸੰਗਤ ਜੀ, ਇਹ ਹੈ ਗੁਰਦੁਆਰਾ ਜੋਤੀ ਸਰੂਪ ਜੀ। ਉਹ ਜੀ ਸੰਗਤ ਜੀ ਪਹੁੰਚ ਗਏ ਗੁਰਦੁਆਰਾ ਸ੍ਰੀ ਬਿਵਾਨਗੜ੍ਹ ਸਾਹਿਬ, ਸ਼੍ਰੋਮਣੀ ਪੰਥਕ ਅਕਾਲੀ ਬੁੱਢਾ ਦਾ। ਵਾਹਿਗੁਰੂ। ਇਹ ਇਤਿਹਾਸ ਹੈ ਜੀ ਗੁਰਦੁਆਰੇ ਦਾ।
ਅੱਗੇ ਜਾਣਾ ਹੀ ਨਹੀਂ ਪੁੱਤ, ਉਹਨਾਂ ਨੇ ਹੁਣ ਆ ਜਾਣਾ।
ਵਾਹਿਗੁਰੂ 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 ਵਾਹਿਗੁਰੂ। ਮੱਥਾ ਚਲੋ ਵਾਹਿਗੁਰੂ।
मैं तो देख लिया था।
ਪੈਸੇ ਪਾਓ ਗੱਲੇ 'ਚ, ਪੈਸੇ ਪਾਓ।
और वैसे ही
ਵਾਹਿਗੁਰੂ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਨਾਮ ਸ੍ਰੀ ਵਾਹਿਗੁਰੂ। ਸਤਨਾਮ ਸਤਨਾਮ ਸ੍ਰੀ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ। ਇੱਕ ਬਾਈਟ ਲੈ ਲੈ, ਇੱਕ ਦੂਆ। ਠੀਕ ਹੈ, ਲੈ ਲੈ।
ਰੱਜੀ ਦੇ
ਭੁਜੀਆ।
ਲਓ ਜੀ, ਵਾਹਿਗੁਰੂ ਜੀ, ਪਹੁੰਚ ਗਏ ਜੀ ਅਸੀਂ ਘਰਾਂ। ਤੇ ਪੰਜ ਵਜੇ ਜੀ ਅਸੀਂ ਮੱਥਾ ਟੇਕ ਕੇ ਵਿਹਲਾ ਹੋਏ, ਫਿਰ ਵਿਹਲੇ ਹੋ ਗਏ ਅਸੀਂ ਪੰਜ ਵਜੇ ਜੀ। ਤੇ ਹੁਣ ਅਸੀਂ ਪਹੁੰਚ ਗਏ, ਇਹ ਦਸ ਮਿੰਟ ਮੁਰੇ ਹੈ ਨਾ?
ਹਾਂਜੀ ਪਾਪਾ।
ਆਪਾਂ ਛੇ ਚਾਲੀ ਪਰ ਅਸੀਂ ਘਰਾਂ ਪਹੁੰਚ ਗਏ ਜੀ। ਤੇ ਅਸੀਂ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਤੇ ਅਸੀਂ ਨਮਸਕਾਰ ਕਰਿਆ ਏ। ਨਮਸਕਾਰ ਕਰਕੇ, ਹਾਂਜੀ ਵੀ ਹੈ ਬਾਈ, ਮੇਰੇ ਤਾਂ ਹੱਥ ਸੁੰਨੇ ਹੋ ਗਏ। ਦੇਖੀ, ਹੱਥ ਤਾਂ ਮਿਲਾ ਕੇ ਦੇਖ ਪਾਪਾ ਨਾ ਹੈ ਤੱਤੇ ਹੈ ਹੈ ਮੇਰੇ ਮੇਰੇ ਦੇਖ, ਤੇਰੇ ਗਰਮ ਹੈ ਕਿ ਠੰਡੇ? ਹਾ ਹਾ, ਮੈਂ ਤਾਂ ਦਸਤਾਨੇ ਵੀ ਨਹੀਂ ਲੈ ਗਿਆ ਪੁੱਤ। ਆ ਟੋਪੀ ਚੱਕ ਉੱਪਰ ਨੂੰ, ਟੋਪੀ ਚੱਕ। ਆਹਾ, ਅਮਰ ਆ ਪੁੱਤ ਹੈ, ਉਹ ਬਹੁਤ ਟਾਈਮ ਲੱਗ ਗਿਆ ਪੁੱਤ ਹੈ, ਬਹੁਤ ਟਾਈਮ ਲੱਗ ਗਿਆ ਹੈ। ਘੁੰਮਿਆ ਮਾਰ। ਲਓ ਜੀ, ਬੰਦਾ ਗ੍ਰੇਟ ਹੈ ਇਹ। ਉਹ ਉੱਥੇ ਬੈਠਾ ਆ, ਦੇਖ ਲਓ, ਚੈੱਕ ਕਰ ਲਓ। ਬੰਦੇ ਨੇ ਬਾਥਰੂਮ ਵੀ ਨਹੀਂ ਕਰਿਆ ਇਹਨੇ ਉੱਥੇ, ਬਾਥਰੂਮ ਵੀ ਹੁਣ ਕਰਕੇ ਆਇਆ। ਇੰਨੀ ਆਪਣਾ ਸਿਸਟਮ ਇਹਨੂੰ ਠੀਕ ਹੈ, ਵਧੀਆ ਹੈ। ਆ ਜਾ ਇੱਧਰ ਆ ਜਾ। ਘੁੰਮਿਆ ਅਮਰ ਬਾਹਰ ਪੁੱਤ, ਘੁੰਮਿਆ, ਘੁੰਮੀ ਕਰਿਆ ਹੈ, ਜਾਇਆ ਪੁੱਤ।
ਕਹਿੰਦੇ ਪਾਪਾ ਏਦਾਂ ਹਾਂ ਬੋਲਦੇ।
ਓਏ ਜਾਇਆ, ਠੀਕ ਹੈ, ਬੱਲੇ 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 ਬੱਲੇ।
ਯਾਰ, ਇਹ ਨਹੀਂ ਕਰਦਾ ਕਰਾ ਕੁਛ ਵੀ।
ਨਾ ਨਾ, ਠੀਕ ਹੈ।
ਲੰਘ ਜੂ ਵੀ ਸਾਰੀ ਗੇਮ।
ਨਾ ਨਾ, ਕਈ ਵਾਰੀ ਐਮਰਜੈਂਸੀ ਹੋ ਜਵੇ, ਹੋ ਜਵੇ, ਨਹੀਂ ਨਹੀਂ। ਦੇਖ ਲਓ ਜੀ, ਨਿਕਲੇ ਬੇਟੇ।
ਤਾਂ ਵੀ ਨਹੀਂ
ਚਲੋ, ਅਸੀਂ ਪਹੁੰਚ ਗਏ ਜੀ ਸੱਤ ਵਜੇ ਘਰਾਂ, ਬਾਬਾ ਜੀ ਦੇ ਮੱਥਾ ਟੇਕ ਕੇ।
ਮੰਮਾ ਚੀਜੀ।
ਚਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂ, ਕਿਆ ਕਹਿੰਦਾ ਇਹ?
ਪਾਪਾ, ਪਾਪਾ ਕਰਦੇ ਮਾਈਕ ਮਾਲਾ ਆ ਕੱਦੇ ਦਾ ਮਾਈਕ ਚਾਰਜ ਹੋਇਆ ਵਾ।
ਮੈਕ ਚਾਰਜ ਹੋਇਆ?
ਹਾਂ, ਚਾਰਜ ਹੋਇਆ ਵਾ।
ਦੂਏ ਦੂਏ ਨੂੰ ਵੀ ਚਾਰਜ ਕਰਨਾ ਹਜੇ ਪਤਾ, ਦੋਨੇ ਇਕੱਠੇ ਲੱਗੂਗੇ ਇਹ।
ਪਾਪਾ ਤਾਂ
ਹਮਰ ਕਿਆ ਕਰ ਕਿਆ ਮੰਗਦਾ ਹੁਣ?
ਥੋੜਾ ਜਿਹਾ ਪਾ ਦੇ ਇਹਨੂੰ ਪੁੱਤ, ਅਮਨ ਭੋਗ ਲਾ ਦੋ।
ਹੈਂ? ਅੰਦਰ ਅੰਦਰ ਰੱਖ ਕੇ ਅੰਦਰ ਲੈ ਜਾ ਪੁੱਤ, ਇਹਨੇ ਤੇ ਸਾਰਾ ਖੋਲਣਾ ਇਹਨੂੰ, ਫਿਰ ਅੰਦਰ ਦੇ ਦੀ। ਅੰਦਰ ਤੇ ਮੰਮਾ ਤੇ ਪਵਾ ਦੀ ਥੋੜਾ ਜਿਹਾ। ਖੋਲਿਆ ਨਹੀਂ ਅਜੇ।
ਪਾਪਾ, ਮਾਈਕ।
ਲਓ ਜੀ, ਇਹ ਤਾਂ ਲੱਗਣ ਲੱਗ ਮੰਗਣ ਲੱਗ ਗਿਆ ਚੀਜ਼ ਆਪਣੀ। ਤੇ ਮੈਨੂੰ ਦੋ ਭਾਈ। ਨਹੀਂ ਪੁੱਤ ਅਮਰ, ਬਾਤ ਪੁੱਤ, ਬਾਤ।
ਪਾਪਾ, ਅੱਲਾ ਚਾਰਜ ਹੈ ਮਾਈਕ।
ਬਰਿੰਦਰ, ਆ ਫੜ ਲੈ, ਪ- ਪਤਾ ਨਹੀਂ ਹੁੰਦਾ ਹੁੰਦਾ।
ਕੱਪੜੇ ਚੱਕ ਲਓ, ਉਸ ਨਾਲ ਗਿੱਲੇ ਨਾ ਹੋ ਜਾਣ।
ਲਓ ਜੀ, ਇਹ ਤਾਂ ਆਪਣੀ ਡਿਮਾਂਡ ਰੱਖਣ ਲੱਗ ਗਿਆ ਕਿ ਮੇਰੇ ਖਾਤਰ ਕਿਆ ਲੈ ਕੇ ਆਏ ਆ।
ਪਾਪਾ, ਇਹਨੂੰ ਕੁਛ ਨਹੀਂ ਲੈ ਕੇ ਆਏ ਬਾਈ, ਆਹ ਸਾਹੀ ਲੈ ਕੇ ਆਏ ਖਾਣਾ ਵਾਸਤੇ।
ਪੈਰਾਂ 'ਚ ਚੱਪਲਾਂ ਪਾ।
ਚੱਲ ਕੋਈ ਨਹੀਂ, ਹੁਣ ਰੋਟੀ ਬਣਾ ਦੇਣੀ ਮੰਮਾ ਨੇ।
ਮੇਰੇ ਕੋਲ।
ਜਿਹੜਾ ਇਹਨੂੰ ਪ੍ਰਸਾਦ, ਇਹਨੂੰ ਥੋੜਾ ਜਿਹਾ ਇਹਨੂੰ ਦੇ ਦਿਓ ਜਿਹੜਾ ਲਿਆਂਦਾ ਵਾ। ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਜੀ ਨੈਕਸਟ ਬਲੌਗ 'ਚ। ਟੇਕ ਆਏ ਜੀ ਮੱਥਾ, ਬਾਕੀ ਤੁਸੀਂ ਦੇਖਿਆ ਹੀ ਹੈ। ਜਿੰਨਾ ਕੁ ਸਾਨੂੰ ਅਸੀਂ ਦਰਸ਼ਨ ਕਰਾ ਸਕੇ ਉਨੇ ਕੁ ਕਰਵਾਤੇ ਜੀ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਰਾਜੀ ਖੁਸ਼ੀ ਰਹਿਣ। ਸਾਡੇ ਚੈਨਲ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਬਸਕ੍ਰਾਈਬ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੁਹਾਨੂੰ ਛੋਟੇ ਛੋਟੇ ਅਸੀਂ ਬਲੌਗ ਬਣਾ ਕੇ ਸ਼ੇਅਰ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਾਰਿਆਂ ਦਾ।